ਦੋਸਤੋ ਸੋਨੂ ਸਿੱਤੋ ਵਾਲਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਕੱਲ ਬਹੁਤ ਜ਼ਿਆਦਾ ਵਾਇਰਲ ਹੋਇਆ ਵਾ ਆਪਾਂ ਸੋਸ਼ਲ ਮੀਡੀਆ ਤੇ ਜਿੱਥੇ ਵੀ ਦੇਖਦੇ ਆ ਸੋਨੂ ਸਿੱਤੋ ਵਾਲੇ ਦੇ ਆ ਵੀਡੀਓ ਸਾਹਮਣੇ ਆ ਜਾਂਦੀਆਂ ਤੇ ਲੋਕ ਉਹਨੂੰ ਆਪਣੇ ਮੇਲਿਆਂ ਤੇ ਦੁਕਾਨਾਂ ਦੀਆਂ ਮਹੂਰਤਾਂ ਤੇ ਆਪਣੇ ਘਰਾਂ 'ਚ ਸਮਾਗਮਾਂ ਤੇ ਅਕਸਰ ਬੁਲਾਉਂਦੇ ਰਹਿੰਦੇ ਆ ਤਾਂ ਦੋਸਤੋ ਸੋਨੂ ਸਿੱਤੋ ਵਾਲੇ ਨੂੰ ਹੁਣ ਇੱਕ ਮੇਲੇ ਤੇ ਬੁਲਾਇਆ ਗਿਆ ਸੀ ਜਿਸ ਦਾ ਤੁਸੀਂ ਆ ਵੀਡੀਓ ਦੇਖ ਰਹੇ ਹੋ ਤੇ ਨਾਲ ਹੀ ਇੱਕ ਪੋਰ ਸੰਕਰ ਨੂੰ ਵੀ ਬੁਲਾਇਆ ਗਿਆ ਸੀ ਤੇ ਇੱਥੇ ਪ੍ਰਬੰਧਕਾਂ ਨੇ ਸੋਨੂ ਸੀਤੋ ਵਾਲੇ ਨਾਲ ਕੁਝ ਅਜੀਹਾ ਕੀਤਾ ਜਿਸ ਨੂੰ ਦੇਖ ਕੇ ਲੋਕਾਂ ਨੇ ਕਿਹਾ ਕਿ ਉਹਨਾਂ ਨੇ ਇਹਦੇ ਨਾਲ ਭੜੀ ਕੀਤੀ ਸੋ ਆਜੋ ਵੀਡੀਓ ਵੀ ਤੁਹਾਨੂੰ ਦਿਖਾਉਣੇ ਆ ਕਿ ਉਹਨਾਂ ਨੇ ਕੀਤਾ ਕੀਆ ਤਾਂ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਸੋਦੂ ਸਿੱਕੋਵਾਲਾ ਤੇ ਇੱਕ ਹੋਰ ਸਿੰਗਰਾ ਉਹ ਦੋਵੇਂ ਸਟੇਜ ਦੇ ਉੱਤੇ ਖੜਿਆ ਤੇ ਉਹ ਦੋਵੇਂ ਗਾ ਰਿਹਾ ਉਹ ਸਿੰਗਰੋਂ ਨੂੰ ਨਾਲ ਗਾਉਣ ਦੀ ਕੋਸ਼ਿਸ਼ ਕਰ ਰਿਹਾ ਪਰ ਤੁਹਾਨੂੰ ਪਤਾ ਕਿ ਸੁਰਨੂ ਦਾ ਸੁਆ ਹੈ ਕਿ ਉਹ ਗਾਣੇ ਦੀ ਜਖਣਾ ਪੱਟ ਦਿੰਦਾ ਗਾਣੇ ਦਾ ਜਲੂਸ ਕੱਢ ਕੇ ਰੱਖ ਦਿੰਦਾ ਤਾਂ ਇਸੇ ਕਰਕੇ ਜਿਹੜੇ ਮੰਗਰ ਪ੍ਰਬੰਧਕ ਖੜੇ ਹੁੰਦੇ ਉਹਨਾਂ ਚੋਂ ਇੱਕ ਮੁੰਡਾ ਨਾਲ ਦੇ ਮੁੰਡੇ ਨੂੰ ਕਹਿੰਦਾ ਕਿ ਤੁਸੀਂ ਸੋਨੂ ਤੇ ਉਹ ਦੋਵਾਂ ਦਾ ਮਾਈਕ ਚੇਂਜ ਕਰਵਾ ਦਿਓ ਤੇ ਜਿਹੜਾ ਸੋਨੂ ਵਾਲਾ ਮਾਈਕ ਆ ਉਹ ਉਹਨੂੰ ਬੰਦ ਕਰਕੇ ਦੇ ਦੋ ਤਾਂ ਉਹ ਨਾਲ ਖੜਾ ਮੁੰਡਾ ਉਵੇਂ ਹੀ ਕਰਦਾ ਦੋਵਾਂ ਦਾ ਮਾਈਕ ਚੇਂਜ ਕਰਵਾ ਦਿੰਦਾ ਤੇ ਸੋਨੂ ਵਾਲਾ ਮਾਈਕ ਉਹਨੂੰ ਬੰਦ ਕਰਕੇ ਦੇ ਦਿੰਦਾ ਤੇ ਸੋਨੂ ਫਿਰ ਬੰਦ ਮਾਈਕ ਦੇ ਉੱਤੇ ਹੀ ਜੋਰ ਲਾਈ ਜਾਂਦਾ ਸੋ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਨਾਲੇ ਵੀਡੀਓ ਤੁਸੀਂ ਦੇਖੋ ਤੇ ਕਮੈਂਟ ਕਰੋ ਸ਼ੇਅਰ ਜ਼ਰੂਰ ਕਰ ਦਿਓ